ਦੁਨੀਆ ਆਖਦੀ ਹੈ, ਇੱਕ ਪਤੀ ਤੇ ਪਤਨੀ ਦਾ ਰਿਸ਼ਤਾ ਨਿਭਾਉਣ ਦੇ ਲਈ 36 ਗੁਣ ਹੋਣੇ ਚਾਹੀਦੇ ਨੇ। ਮੈਂ ਆਖਣਾ ਵਾਂ ਵੀ 36 ਛੱਡੋ, ਸਿਰਫ ਚਾਰ ਗੁਣ ਰੱਖ ਲਓ, ਰਿਸ਼ਤਾ ਨਿਭ ਜਾਏਗਾ। ਪਹਿਲਾ ਗੁਣ, ਸਲੂਕ ਚੰਗਾ ਰੱਖਣਾ, ਉਹਨੂੰ ਪੈਰ ਦੀ ਜੁੱਤੀ ਨਾ ਸਮਝਣਾ, ਇੱਜ਼ਤ ਦੇਣਾ, ਮਾਣ ਦੇਣਾ। ਦੂਜਾ ਗੁਣ, ਚੰਗੀ ਨੀਅਤ, ਪਤਨੀ ਦੇ ਪ੍ਰਤੀ ਚੰਗੀ ਨੀਅਤ ਰੱਖਣੀ ਹੈ। ਕੋਈ ਦਾਜ ਦਾ, ਕੋਈ ਗੱਡੀ ਦਾ, ਕੋਈ ਲੈਣ ਦੇਣ ਦਾ ਮਨ 'ਚ ਕੋਈ ਵਿਤਕਰਾ ਨਾ ਰੱਖਣਾ ਵੀ ਲੈ ਕੇ ਕੀ ਆਈ ਹੈ, ਚੰਗੀ ਨੀਅਤ ਹੋਵੇ। ਤੀਜਾ ਗੁਣ, ਇਮਾਨਦਾਰੀ, ਪਰਦਾ ਨਾ ਹੋਵੇ, ਇਮਾਨਦਾਰੀ ਹੋਵੇ, ਭਾਵੇਂ ਕੋਈ ਪੈਸਾ ਹੈ, ਭਾਵੇਂ ਕੋਈ ਬਾਤ ਹੈ, ਭਾਵੇਂ ਕਿਸੇ ਪ੍ਰਕਾਰ ਦੀ ਕੋਈ ਗੱਲ ਹੈ, ਇਮਾਨਦਾਰੀ ਹੋਵੇ। ਤੇ ਚੌਥਾ ਗੁਣ, ਸੱਚਾ ਦਿਲ ਰੱਖਣਾ, ਇਹ ਚੌਥਾ ਗੁਣ ਹੈ। ਦਿਲ ਦੇ ਅੰਦਰ ਸਫਾਈ ਹੋਵੇ ਪਤਨੀ ਦੇ ਪ੍ਰਤੀ, ਇੱਜ਼ਤ ਹੋਵੇ, ਮਾਣ ਹੋਵੇ, ਮਰਿਆਦਾ ਹੋਵੇ। ਤੇ ਇਹ ਜਿੱਥੇ ਚਾਰ ਗੁਣ ਨੇ, ਰਿਸ਼ਤਾ ਉੱਥੇ ਆਪ ਹੀ ਨਿਭ ਜਾਣਾ।